ਖ਼ਤਰਨਾਕ ਭਵਿੱਖਬਾਣੀ ਨੇ ਲੋਕਾਂ ਦੀ ਵਧਾਈ ਚਿੰਤਾ, ਸਾਲ ਦੋ ਹਜ਼ਾਰ ਪੱਚੀ ਦਾ ਅੰਤ ਹੋ ਸਕਦਾ ਹੈ ਭਿਆਨਕ, ਇੱਕ ਹੋਰ ਭਿਆਨਕ ਮਹਾਮਾਰੀ ਦਾ ਖਦਸ਼ਾ। ਨਾਸਤਰੇਦਾਮਸ ਦੀਆਂ ਭਵਿੱਖਬਾਣੀਆਂ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ, ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕੁਝ ਭਵਿੱਖਬਾਣੀਆਂ ਬਾਰੇ। ਵੀਡੀਓ ਅੰਤ ਤੱਕ ਦੇਖਿਓ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੁਨੀਆ ਦੇ ਸਭ ਤੋਂ ਮਹੱਤਵਪੂਰਨ ਭਵਿੱਖ ਦੱਸਣ ਵਾਲਿਆਂ ਚੋਂ ਇੱਕ ਨਾਸਤਰੇਦੇਮਸ ਦੀਆਂ ਭਵਿੱਖਬਾਣੀਆਂ ਸਦੀਆਂ ਤੋਂ ਹੀ ਚਰਚਾ ਦਾ ਵਿਸ਼ਾ ਰਹੀਆਂ ਨੇ। ਲਗਭਗ ਚਾਰ ਸੌ ਸੱਠ ਸਾਲ ਪਹਿਲਾਂ ਲਿਖੀਆਂ ਗਈਆਂ ਇਹਨਾਂ ਭਵਿੱਖਬਾਣੀਆਂ ਚੋਂ ਕਈ ਇਤਿਹਾਸਕ ਘਟਨਾਵਾਂ, ਜਿਵੇਂ ਨੌ ਗਿਆਰਾਂ ਦਾ ਹਮਲਾ, ਪਰਮਾਣੂ ਹਮਲੇ, ਹਿਟਲਰ ਤੇ ਪ੍ਰਿੰਸੈਸ ਡਾਇਨਾ ਦੀਆਂ ਘਟਨਾਵਾਂ ਹੈਰਾਨੀਜਨਕ ਤੌਰ ਤੇ ਸੱਚ ਸਾਬਤ ਹੋਈਆਂ ਨੇ। ਹੁਣ ਨਾਸਤਰੇਦੇਮਸ ਦੀਆਂ ਕੁਝ ਭਵਿੱਖਬਾਣੀਆਂ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਭਾਰਤ ਸਮੇਤ ਦੁਨੀਆ ਤੇ ਮੰਡਰਾਉਣ ਵਾਲੇ ਵੱਡੇ ਖਤਰਿਆਂ ਦੀ ਚੇਤਾਵਨੀ ਦੇ ਰਹੀਆਂ ਨੇ। ਭਾਰਤ ਨੂੰ ਲੈ ਕੇ ਸਭ ਤੋਂ ਡਰਾਉਣੀ ਭਵਿੱਖਬਾਣੀ। ਨਾਸਤਰੇਦੇਮਸ ਨੇ ਭਾਰਤ ਦੇ ਭਵਿੱਖ ਨੂੰ ਇੱਕ ਸ਼ਕਤੀਸ਼ਾਲੀ ਦੇਸ਼ ਵਜੋਂ ਦਰਸਾਇਆ ਹੈ, ਪਰ ਇੱਕ ਭਵਿੱਖਬਾਣੀ ਬਹੁਤ ਖਤਰਨਾਕ ਹੈ। ਉਸਨੇ ਇਸ਼ਾਰਾ ਕੀਤਾ ਹੈ ਕਿ ਭਾਰਤ ਦੋ ਮੋਰਚਿਆਂ ਤੇ ਜੰਗ ਦਾ ਸਾਹਮਣਾ ਕਰ ਸਕਦਾ ਹੈ: ਚੀਨ ਅਤੇ ਪਾਕਿਸਤਾਨ ਦਾ ਇਕੱਠਾ ਹਮਲਾ। ਭਵਿੱਖਬਾਣੀ ਅਨੁਸਾਰ ਚੀਨ ਅਤੇ ਪਾਕਿਸਤਾਨ ਭਾਰਤ ਤੇ ਇਕੱਠੇ ਹਮਲਾ ਕਰ ਸਕਦੇ ਨੇ। ਜੰਗ ਦੀ ਸ਼ੁਰੂਆਤ ਚੀਨ ਕਰੇਗਾ। ਇਸ ਨੂੰ ਤੀਜੇ ਵਿਸ਼ਵ ਯੁੱਧ ਦੀ ਚਿੰਗਾੜੀ ਮੰਨਿਆ ਗਿਆ। ਗੰਗਾ ਦੇ ਕਿਨਾਰੇ ਵੱਡੀ ਜੰਗ। ਨਾਸਤਰੇਦੇਮਸ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਗੰਗਾ ਨਦੀ ਦੇ ਕਿਨਾਰੇ ਇੱਕ ਵੱਡੀ ਜੰਗ ਹੋ ਸਕਦੀ ਹੈ। ਦੋ ਹਜ਼ਾਰ ਪੱਚੀ ਤੋਂ ਪਹਿਲਾਂ ਦੁਨੀਆ ਲਈ ਵੱਡੀਆਂ ਚੇਤਾਵਨੀਆਂ। ਨਾਸਤਰੇਦੇਮਸ ਨੇ ਦੁਨੀਆ ਨੂੰ ਕਈ ਵੱਡੇ ਸੰਕਟਾਂ ਲਈ ਵੀ ਸੁਚੇਤ ਕੀਤਾ ਜੋ ਦੋ ਹਜ਼ਾਰ ਪੱਚੀ ਦੇ ਆਸ-ਪਾਸ ਵਾਪਰ ਸਕਦੇ ਨੇ। ਪਹਿਲਾ ਹੈ ਇੱਕ ਹੋਰ ਨਵੀਂ ਮਹਾਮਾਰੀ। ਉਸਨੇ ਲਿਖਿਆ ਕਿ ਇੱਕ ਲੰਬੇ ਯੁੱਧ ਨਾਲ ਜਦੋਂ ਸੈਨਿਕ ਥੱਕ ਜਾਣਗੇ ਅਤੇ ਖਰਚੇ ਘੱਟ ਪੈ ਜਾਣਗੇ, ਉਸ ਸਮੇਂ ਇੱਕ ਹੋਰ ਘਾਤਕ ਮਹਾਮਾਰੀ ਦੀ ਸ਼ੁਰੂਆਤ ਹੋਵੇਗੀ। ਉਹਨਾਂ ਨੇ ਅੱਗੇ ਲਿਖਿਆ, ਅਜਿਹਾ ਲੱਗ ਰਿਹਾ ਹੈ ਕਿ ਇੱਕ ਜੰਗ ਦੇ ਅੰਤ ਨਾਲ ਹੀ ਦੂਜੀ ਜੰਗ ਅਤੇ ਨਵੀਂ ਬਿਮਾਰੀ ਦੁਨੀਆ ਨੂੰ ਘੇਰ ਲਵੇਗੀ। ਨੰਬਰ ਦੋ ਹੈ ਪੁਲਾੜ ਤੋਂ ਆਏਗਾ ਖਤਰਨਾਕ ਅੱਗ ਦਾ ਗੋਲਾ। ਇੱਕ ਹੋਰ ਡਰਾਉਣੀ ਭਵਿੱਖਬਾਣੀ ਅਨੁਸਾਰ ਧਰਤੀ ਨਾਲ ਉਲਕਾ ਪਿੰਡ ਦੀ ਟੱਕਰ ਹੈ। ਨਾਸਤਰੇਦੇਮਸ ਨੇ ਸੰਕੇਤ ਦਿੱਤਾ ਹੈ ਕਿ ਇੱਕ ਵੱਡਾ ਐਸਟਰੋਇਡ ਧਰਤੀ ਨਾਲ ਟਕਰਾ ਸਕਦਾ ਹੈ, ਜੋ ਮਨੁੱਖਤਾ ਲਈ ਵੱਡਾ ਖਤਰਾ ਬਣੇਗਾ। ਨੰਬਰ ਤਿੰਨ ਹੈ ਦੁਨੀਆ 'ਚ ਵੱਡੇ ਬਦਲਾਅ। ਬ੍ਰਿਟਾਨਿਕਾ ਮੁਤਾਬਕ ਉਸਨੇ ਦੋ ਹਜ਼ਾਰ ਪੱਚੀ ਦੇ ਆਸ-ਪਾਸ ਹੋਰ ਵੀ ਮਹੱਤਵਪੂਰਨ ਘਟਨਾਵਾਂ ਦੀ ਗੱਲ ਕੀਤੀ ਹੈ। ਇੰਗਲੈਂਡ 'ਚ ਵੱਡਾ ਸੰਘਰਸ਼ ਸ਼ੁਰੂ ਹੋਵੇਗਾ। ਇੱਕ ਜਲੀਆ ਨੇਤਾ ਦੇ ਸੱਤਾ 'ਚ ਆਉਣ ਦਾ ਸੰਕੇਤ ਦਿੱਤਾ ਗਿਆ। ਉਹਨਾਂ ਨੇ ਇੱਕ ਲੰਬੇ ਯੁੱਧ ਦੇ ਅੰਤ ਦੀ ਭਵਿੱਖਬਾਣੀ ਕੀਤੀ ਹੈ, ਜਿਸ ਦੇ ਤੁਰੰਤ ਬਾਅਦ ਇੱਕ ਹੋਰ ਸੰਕਟ ਦਸਤਕ ਦੇਵੇਗਾ। ਤਾਂ ਇਹ ਭਵਿੱਖਬਾਣੀਆਂ ਆਮ ਤੌਰ ਤੇ ਸੱਚੀਆਂ ਘੱਟ ਹੀ ਹੁੰਦੀਆਂ ਨੇ, ਪਰ ਫਿਰ ਵੀ ਬਹੁਤ ਸਾਰੀਆਂ ਜਿਹੜੀਆਂ ਭਵਿੱਖਬਾਣੀਆਂ ਉਹ ਸੱਚ ਹੋਈਆਂ ਨੇ। ਤਾਂ ਇਸ ਤਰ੍ਹਾਂ ਦੀਆਂ ਭਵਿੱਖਬਾਣੀਆਂ ਜਿਹੜੀਆਂ ਲਿਖੀਆਂ ਹੋਈਆਂ ਪਾਈਆਂ ਗਈਆਂ ਨੇ, ਉਹ ਭਾਰਤ ਨਾਲ ਸੰਬੰਧਿਤ ਹਨ ਜਾਂ ਨਹੀਂ ਹਨ, ਇਸ ਬਾਰੇ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ, ਪਰ ਇਹ ਸਾਰੀ ਭਵਿੱਖਬਾਣੀ ਸੋਸ਼ਲ ਮੀਡੀਆ ਅਤੇ ਮੀਡੀਆ ਹਾਊਸਾਂ ਤੋਂ ਲੈ ਕੇ ਹੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।